ਹਾਂਜੀ ਦੀਦੀ, ਮੈਂ ਤੁਹਾਡੀ ਗੱਲ ਸਮਝਦੀ ਹਾਂ, ਪਰ ਇਹ ਕਿ ਫਿਰ ਇੰਨਾ ਸਿਲੇਬਸ ਉਹ ਫਿਰ ਕਵਰ ਨਹੀਂ ਨਾ ਹੁੰਦਾ ਹੈਗਾ। ਤੁਸੀਂ ਵੀ ਗੱਲ ਸਮਝਣ ਦੀ ਕੋਸ਼ਿਸ਼ ਕਰੋ। ਕੋਈ ਗੱਲ ਨਹੀਂ, ਮੈਂ ਆਪਣੇ ਵੱਲੋਂ ਪੂਰੀ ਟਰਾਈ ਕਰਾਂਗੀ ਕਿ ਇਹਨੂੰ ਮੈਂ ਇੱਕ ਵਾਰੀ ਫਿਰ ਰਿਪੀਟ ਕਰਾ ਦਾਂਗੀ ਉਹ। ਹਾਂਜੀ, ਕੋਈ ਗੱਲ ਨਹੀਂ, ਕਰਵਾ ਦਾਂਗੀ ਮੈਂ। ਹਾਂਜੀ, ਚਲੋ ਠੀਕ ਹੈ, ਪਰ ਠੀਕ ਹੈ, ਤੁਸੀਂ ਵੀ ਥੋੜਾ ਧਿਆਨ ਦੇ ਦਿਆ ਕਰੋ ਨਾ। ਹਾਂ ਹਾਂ, ਇਹ ਤੇ ਗੱਲ ਤੁਹਾਡੀ ਸਹੀ ਹੈ। ਕੋਈ ਨਹੀਂ, ਕੋਈ ਨਹੀਂ, ਮੈਂ ਕਰਵਾ ਦਾਂਗੀ। ਤੁਸੀਂ ਕਿਹੜੀ ਗੱਲੋਂ ਟੈਨਸ਼ਨ ਲੈਂਦੇ? ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵਾ ਕਿ ਜਦੋਂ ਵੀ ਕੋਈ ਪ੍ਰੋਬਲਮ ਹੋਏ, ਤੁਸੀਂ ਫੋਨ ਕਰ ਸਕਦੇ ਹੋ ਬੇਝਿਜਕ, ਕੋਈ ਝਿਜਕਣ ਦੀ ਲੋੜ ਨਹੀਂ ਹੈਗੀ। ਹਾਂ, ਨਾਲੇ ਤੁਹਾਡਾ ਫਰਜ਼ ਬਣਦਾ ਵਾ ਦੱਸਣ ਦਾ ਕਿ ਹਾਂ ਕਿ ਆਹ ਚੀਜ਼, ਕਿਉਂਕਿ ਅਸੀਂ ਇੱਕ ਬੱਚੇ ਨੂੰ ਨਹੀਂ ਕਰਵਾਉਣਾ, ਅਸੀਂ ਕਿੰਨੇ ਬੱਚਿਆਂ ਨੂੰ ਕਰਵਾਉਣਾ ਹੁੰਦਾ ਵਾ। ਤੇ ਹਾਂ, ਪੇਰੈਂਟਸ ਦਾ ਫਿਰ ਹੁੰਦਾ ਵਾ ਧਿਆਨ ਆਪਣੇ ਬੱਚੇ ਵੱਲ। ਤੁਸੀਂ ਦੱਸ ਸਕਦੇ ਹੋ ਕਿ ਹਾਂ, ਇੱਥੇ ਤੁਸੀਂ ਇਦਾਂ ਕਰੋ ਕਿ ਸਾਡੇ ਬੱਚੇ ਨੂੰ ਇਸ ਤਰੀਕੇ ਨਾਲ ਸਮਝ ਆਉਂਦੀ ਹੈ। ਕੋਈ ਨਹੀਂ, ਆਪਾਂ ਤੁਹਾਡੇ ਨਾਲ ਆ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਨਹੀਂ, ਠੀਕ ਆ, ਮੈਂ ਕਰਵਾ ਦਾਂਗੀ। ਹਾਂਜੀ।
ਕੌਣ ਸੀ?
ਪਿੰਦਰ, ਪੇਰੈਂਟਸ ਡਏ ਸੀ ਫੋਨ ਕਰਨ, ਕਹਿੰਦੇ ਕਿ ਸਿਲੇਬਸ ਬੜਾ ਹੀ ਜ਼ਿਆਦਾ ਵਾ, ਫਿਰ ਬੱਚੇ ਤੋਂ ਇੰਨਾ ਕਵਰ ਨਹੀਂ ਹੁੰਦਾ।
ਉਹਦਾ ਨਵਦੀਪ ਹੈ ਤੇ ਗੱਲ ਸਹੀ ਹੈ।
ਗੱਲ ਤੇ ਪਿੰਦਰ ਸਹੀ ਹੈ, ਪਰ ਇਹ ਹੈ ਕਿ ਫਿਰ ਕੋਈ ਸਮਝੇ ਤੇ ਤਾਂ ਵੀ ਹੈ ਨਾ। ਹੁਣ ਮੈਂ ਤੇ ਇਹ ਚੀਜ਼ ਨੂੰ ਸਮਝਾਂਦੀ ਆ, ਪਰ ਜਿਹੜੇ ਸਾਡੇ ਤੋਂ ਉੱਪਰ ਨੇ ਫਿਰ ਉਹ ਪ੍ਰੈਸ਼ਰ ਪਾਉਂਦੇ ਆ ਕਿ ਨਹੀਂ, ਤੁਸੀਂ ਸਾਰਾ ਸਿਲੇਬਸ ਉਹਨਾਂ ਨੂੰ ਕੰਪਲੀਟ ਕਰਵਾਓ, ਭਾਵੇਂ ਬੱਚੇ ਨੂੰ ਆਏ ਭਾਵੇਂ ਨਾ ਆਏ। ਫਿਰ ਜਿਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੀਦੀ, ਉਲਟਾ ਕਰੀ ਜਾਂਦੇ ਕਿ ਹਾਂ, ਅਸੀਂ ਤੁਹਾਡੇ ਸੀਨੀਅਰ, ਤੁਸੀਂ ਸਾਡੇ ਨਾਲ ਜ਼ੁਬਾਨ ਕਿਉਂ ਲੜਾਉਂਦੇ ਹੋ?
ਇੱਧਰ ਇਹ ਉਹ ਵੀ ਚੱਲ ਗੱਲ ਮੈਂ ਤੇਰੇ ਨਾਲ ਸਹਿਮਤ ਹਾਂ, ਪਰ ਜਿਹੜੇ ਮਾਂ ਪਿਓ ਹੁੰਦੇ ਨੇ ਉਹ ਫੀਸਾਂ ਦਿੰਦੇ ਆ, ਉਹਨਾਂ ਦਾ ਫਰਜ਼ ਵੀ ਬਣਦਾ ਪੁੱਛਣ ਦਾ।
ਇਹ ਤੇ ਗੱਲ ਸਹੀ ਹੈ।
ਤੇ ਜਿਹੜਾ ਪਿਛਲਾ ਰਹਿ ਜਾਂਦਾ, ਤੁਹਾਡਾ ਫਰਜ਼ ਬਣਦਾ ਪਹਿਲਾਂ ਉਹ ਕਰਾਵੋ। ਜੇ ਨਿਆਣੇ ਨੂੰ ਪਿਛਲਾ ਆਇਆ ਨਾ, ਅੱਗੋਂ ਫੇਰ ਕਰਾਉਂਦਾ ਪਿਆ ਤੇ ਕੀ ਫਾਇਦਾ?
ਆਹੋ, ਇਹ ਤੇ ਗੱਲ ਉਦਾਂ ਤੁਹਾਡੀ ਸਹੀ ਹੈ। ਤੇ ਕੋਈ ਗੱਲ ਨਹੀਂ, ਹੁਣ ਮੈਂ ਨਾ ਤੁਹਾਡੀ ਗੱਲ ਵੀ ਸਮਝ ਗਈ ਆ।
ਕਿਉਂਕਿ ਆਪਾਂ ਇੱਕ ਬੱਚੇ ਨੂੰ ਤੇ ਅੱਗੇ ਖੜਨਾ ਨਹੀਂ ਆ।
ਹਾਂ।
ਹਨਾ, ਜਾਂ 10 ਨੂੰ ਖੜਨਾ, ਸਾਰੀ ਕਲਾਸ ਨੂੰ ਖੜਨਾ ਵਾ।
ਹਾਂਜੀ।
ਇਹ ਆ ਵੀ ਆਪਣਾ ਧਿਆਨ ਨਾਲ ਤੇ ਚੱਲ ਕੋਈ ਗੱਲ ਨਹੀਂ, ਇਹ ਤੇਰਾ ਹਨਾ ਆਪਣਾ ਮੈਟਰ ਹੈ। ਤੇ ਮੈਂ ਤੇਰੇ ਨਾਲ ਮੈਂ ਗੱਲ ਕਰਨੀ ਸੀ।
ਦੱਸੋ।
ਵੀ ਉਹ ਵਾਲੇ ਘਰ ਵੱਲੋਂ ਵੇਖਿਆ ਗੱਲ ਚੱਲਣ ਡਈ ਸੀ ਆਪਣੇ ਪਹਿਲੇ ਵੱਲੋਂ, ਤੇ ਮੇਰੇ ਕੋਲ ਹੁਣ ਇੰਨੇ ਕੁ ਪੈਸੇ ਹੋ ਗਏ ਨੇ ਕਿ ਆਪਾਂ ਉਹਦਾ ਸੌਦਾ ਮਾਰ ਸਕਦੇ ਹਾਂ।
ਸੱਚੀ ਪਿੰਦਰ?
ਆਹੋ।
ਲੈ ਆ ਤੇ ਬੜੀ ਵਧੀਆ ਗੱਲ ਵਾ।
ਤੇ ਮੈਂ ਕਿਹਾ ਵੀ ਚੱਲ ਸਭ ਤੋਂ ਪਹਿਲਾਂ ਤੇਰੇ ਨਾਲ ਗੱਲ ਕਰਦਾ ਵਾਂ, ਚੱਲ ਤੂੰ ਵੀ ਬਥੇਰਾ ਸਾਥ ਦਿੱਤਾ ਹੈ।
ਨਾਲੇ ਮੇਰਾ ਵੀ ਤੇ ਫਰਜ਼ ਬਣਦਾ ਸੀ ਸਾਥ ਦੇਣ ਦਾ। ਨਾਲੇ ਕਿੰਨੇ ਟਾਈਮ ਦੀ ਸੀ ਨਾ ਆਹ ਵਾਲੇ ਸਮੇਂ ਦੀ ਵੇਟ ਕਰਨ ਡਏ ਆ ਵੀ ਕਦੋਂ ਇਹ ਵਾਲਾ ਟਾਈਮ ਆਊਗਾ ਤੇ ਕਦੋਂ ਅਸੀਂ ਫੇਰ ਆਪਣੇ ਉਹ ਘਰ ਵਿੱਚ ਜਾਵਾਂਗੇ।
ਤੇ ਮੈਂ ਕਿਹਾ ਵੀ ਡੈਡੀ ਨੂੰ ਖੜਦਾ ਵਾਂ ਨਾਲ ਕਿਸੇ ਦਿਨ, ਆਪਾਂ ਜਾ ਕੇ ਤੇ ਗੱਲਬਾਤ ਕਰਦੇ ਆਂ, ਤੇ ਜੇ ਅੱਜ ਟਾਈਮ ਲੱਗਾ ਤੇ ਅੱਜ ਹੀ ਚੱਲ ਜਾਂਦੇ ਆ।
ਠੀਕ ਹੈ, ਕੋਈ ਗੱਲ ਨਹੀਂ, ਕਰ ਲੈਂਦੇ ਆ ਗੱਲ।
ਆਹੋ।
ਤੁਸੀਂ ਕਰੋਗੇ ਜਾਂ ਮੈਂ ਵੀ ਆਵਾਂ?
ਕੋਈ ਗੱਲ ਨਹੀਂ, ਤੂੰ ਕਰ ਲਈ, ਮੈਂ ਕਰ ਲਈ, ਇੱਕੋ ਗੱਲ ਐ।
ਚਲੋ, ਸਗੋਂ ਉਹਨਾਂ ਨੇ ਬੜੇ ਖੁਸ਼ ਹੋ ਜਾਣਾ ਵਾ।
ਤੇ ਮੈਂ ਇੱਕ ਚੀਜ਼ ਸੋਚਣ ਡਿਆ ਵਾਂ।
ਹਾਂਜੀ।
ਵੀ ਵੇਖ ਲਾ, ਇੱਕ ਦਿਨ ਉਹ ਵੀ ਸੀ ਜਿੱਦਣ ਤੂੰ ਵੀ ਚੱਲ ਗਈ ਹਾਂ ਸਾਨੂੰ ਛੱਡ ਕੇ, ਤੇ ਚੱਲ ਆ ਗਈ ਹੈ ਤੇ ਵਧੀਆ ਰਹੇ ਆ। ਜੇ ਨਾ ਆਉਂਦੀ ਤਾਂ ਕੀ ਪਤਾ ਕਿੱਦਾਂ ਦੇ ਦਿਨ ਆਉਣੇ ਸੀ ਸਾਡੇ ਤੇ।
ਪਿੰਦਰ, ਉਹ ਟਾਈਮ ਨਾ ਮੈਨੂੰ ਯਾਦ ਕਰਾਓ।
ਇੱਧਰ ਇਹ ਮੇਰੀ ਗੱਲ ਸੁਣ।
ਜਦੋਂ ਤੁਸੀਂ ਇਦਾਂ ਦੀ ਕੋਈ ਗੱਲ ਕਹਿੰਦੇ ਨਾ, ਮੈਨੂੰ ਫਿਰ ਆਪਣਾ ਉਹ ਸੋਚ ਹੁੰਦਾ ਕਿ ਮੈਂ ਕਿੰਨੀ ਵੱਡੀ ਬੇਵਕੂਫੀ ਕੀਤੀ ਸੀ।
ਜੇ ਅਸੀਂ ਆਪਣਾ ਪਿਛੋਕੜ ਭੁੱਲਦੇ ਆ ਨਾ, ਤਾਂ ਸਾਡੀ ਸਭ ਤੋਂ ਵੱਡੀ ਬੇਵਕੂਫੀ ਹੁੰਦੀ ਹੈ।
ਉਹ ਵਾਲਾ ਟਾਈਮ ਸਾਨੂੰ ਚੇਤੇ ਰੱਖਣਾ ਚਾਹੀਦਾ। ਚੱਲ ਉਦੋਂ ਤੂੰ ਵੀ ਆ ਗਈ, ਮਾੜੀ ਮੋਟੀ ਭਾਵੇਂ ਡੈ ਵੀ ਜੌਬ ਕਰਨ, ਕਰਨ ਤੇ ਡਈ ਹਨਾ, ਘਰ ਦਾ ਸਰਕਲ ਤੇ ਚੱਲਿਆ ਨਾ।
ਹਾਂਜੀ, ਇਹ ਤਾਂ
ਆ ਵੀ ਚਲੋ ਵਾਹਿਗੁਰੂ ਨੇ ਸਾਨੂੰ ਕਿਸੇ ਨਾ ਕਿਸੇ ਬੰਨੇ ਲਾਤਾ। ਤੇ ਜੇ ਆਪਾਂ ਆਂਦੇ ਵੀ ਹੁਣ ਸਾਡੇ ਕੋਲ ਪੈਸਾ ਆ ਗਿਆ, ਆਪਾਂ ਇਦਾਂ ਕਰੀਏ, ਗੱਡੀ ਲੈ ਲਈਏ, ਉਹ ਕਰ ਲਈਏ, ਜੇ ਕਰ ਲਈਏ, ਤੇ ਉਹ ਵੀ ਨਹੀਂ ਸਾਨੂੰ ਇਦਾਂ ਕਰਨਾ ਚਾਹੀਦਾ। ਉਹ ਜੇ ਆਪਾਂ ਹੁਣ ਪੈਸੇ ਖਰਚ ਦਿੰਦੇ ਆ, ਮੁੜ ਕੇ ਕੀ ਪਤਾ ਕੱਲ ਨੂੰ ਕੀ ਹੋਣਾ ਕੀ ਨਹੀਂ।
ਆਹੋ, ਇਹ ਤਾਂ ਗੱਲ ਆਪਣਾ ਕੋਈ ਇਹੋ ਜਿਹਾ ਬਿਜ਼ਨਸ ਹੋਣਾ ਚਾਹੀਦਾ ਕਿ ਮੰਨ ਲਓ ਕਿਸੇ ਸਾਈਡ ਤੋਂ ਸਾਨੂੰ ਲਾਸ ਹੋ ਵੀ ਜਾਏ ਤੇ ਸਾਨੂੰ ਕਿਸੇ ਪਾਸੇ ਇਨਕਮ ਆਉਂਦੀ ਤੇ ਹੋਏ।
ਅੱਗੇ ਤੂੰ ਵੇਖਿਆ ਹੀ ਉਦੋਂ। ਬਿਲਕੁਲ ਬਿਲਕੁਲ। ਹੁਣ ਮੰਨ ਲਓ ਇਸ ਕੰਮ 'ਚ ਪਏ ਹਾਂ, ਕਿਤੇ ਘਾਟੇ ਵੀ ਪਏ ਆ, ਇਹ ਨਹੀਂ ਕਿ ਨਹੀਂ ਪਏ।
ਆਹੋ, ਨਹੀਂ ਹੁੰਦਾ ਵਾ।
ਕਈ ਥਾਂ 2-2 4-4 ਲੱਖ ਰੁਪਈਆ ਘਾਟਾ ਵੀ ਪਿਆ, ਪਰ ਇਹ ਆ ਵੀ ਉਸੇ ਚੀਜ਼ 'ਚੋਂ ਪੂਰਾ ਹੁੰਦਾ ਰਿਹਾ ਹੈ।
ਨਾਲੇ ਜਦੋਂ ਵੀ ਕੋਈ ਕੰਮ ਕਰੀਏ ਨਾ, ਘਾਟੇ ਵਾਧੇ ਤੇ ਚੱਲਦੇ ਹੀ ਆ।
ਆਹ ਇਹ ਨਹੀਂ ਆ ਵੀ ਹੁਣ ਜੇ ਘਾਟਾ ਪੈ ਗਿਆ ਤਾਂ ਆਪਾਂ ਹੋਰ ਕਰਜ਼ਾ ਚੁੱਕ ਲਈਏ।
ਆਹੋ, ਨਹੀਂ ਨਹੀਂ।
ਅੱਗੇ ਵੀ ਬੜਾ ਔਖਾ ਰਹੇ ਆ ਤੇ ਚੱਲ ਕੋਈ ਨਹੀਂ।
ਕਰੋ ਫਿਰ ਮੰਮੀ ਹੁਣਾਂ ਨਾਲ ਗੱਲ।
ਹਾਂ ਤੇ ਚੱਲੀਏ ਹਨਾ ਉੱਧਰ ਵੀ, ਬੜੀਆਂ ਯਾਦਾਂ ਨੇ ਉਸ ਘਰ ਨਾਲ ਵੀ।
ਸਹੀ ਗੱਲ ਆ।
ਉਦਾਂ ਤੇ ਇਰਾਦਾ ਸੀ ਵੀ ਸ਼ਹਿਰ ਪਾਵਾਂਗੇ, ਪਰ ਨਹੀਂ, ਜਿਹੜਾ ਉੱਥੇ ਸਕੂਨ ਆ ਨਾ ਉਹ ਕਿਤੇ ਨਹੀਂ ਹੈਗਾ। ਚੱਲ ਮੈਂ ਵਿਨਾ ਫਿਰ ਭਲਾ।
ਹਾਂਜੀ, ਕਰ ਲਓ ਗੱਲ। ਚੱਲ ਵਧੀਆ ਹੀ ਆ ਸਗੋਂ। ਆ ਤੇ ਪਿੰਦਰ ਨੇ ਨਾ ਬੜੀ ਵਧੀਆ ਖੁਸ਼ਖਬਰੀ ਦੱਸੀ ਹੈ। ਮੈਂ ਤੇ ਕਿਤੇ ਉਦੋਂ ਦੀ ਨਾ ਆਪਣੇ ਰਿਸ਼ਤੇਦਾਰਾਂ ਤੇ ਵੀ ਨਹੀਂ ਜਾਂਦੀ ਸ਼ਰਮ ਦੀ ਮਾਰੀ, ਵੀ ਜੇ ਪੁੱਛਣਗੇ ਵੀ ਤੁਸੀਂ ਕਿੱਥੇ ਰਹਿੰਦੇ ਹੋ ਤੇ ਕੀ ਦੱਸਾਂਗੀ ਉਹਨਾਂ ਨੂੰ। ਚਲੋ ਵਧੀਆ ਹੋ ਗਿਆ ਜੋ ਵੀ ਹੋਣ ਡਿਆ ਵਾ।
ਡੈਡੀ ਪਤਾ ਨਹੀਂ ਕਿੱਧਰ ਗਏ ਨਹੀਂ, ਚੱਲ ਦੇਖ ਲੈਨੇ ਇੱਥੇ ਹੀ।
ਪਿੰਦਰ, ਪਿਆ ਲੰਮੇ?
ਹਾਂਜੀ, ਲੰਮੇ ਕੀ ਪੈਣਾ, ਮੈਂ ਤੁਹਾਨੂੰ ਡੀਕਣ ਡਿਆ ਹਾਂ, ਕਿੱਥੇ ਗਏ ਹੋ?
ਕੰਮ ਹੀ ਕੋਈ?
ਕੰਮ ਹੀ ਤੇ।
ਉਹ ਮੈਂ ਤੇ ਉਹ ਲਾਲੇ ਦੇ ਡੈਡੀ ਲਾਗੇ ਖਲੋ ਗਿਆ ਹਾਂ।
ਅੱਛਾ।
ਤੇ ਉੱਥੇ ਘੜੀ ਲੱਗ ਗਈ ਗੱਲਬਾਤ ਕਰਨ ਦੇ, ਬਸ ਇਦਾਂ ਹੀ।
ਠੀਕ ਆ।
ਘਰਾਂ ਦੀਆਂ ਨਿੱਕੀਆਂ ਮੋਟੀਆਂ ਗੱਲਾਂ।
ਠੀਕ ਆ।
ਕੀ ਕੰਮ ਪੈ ਗਿਆ?
ਕੰਮ ਕੀ ਹੈ ਡੈਡੀ?
ਹਾਂ।
ਜਿਹੜਾ ਤੁਹਾਨੂੰ ਟਾਈਮ ਦਿੱਤਾ ਸੀ।
ਆਹੋ।
ਵੀ ਉਹ ਮੁੰਡੇ ਨੂੰ ਰੋਕਿਓ 6 ਮਹੀਨੇ ਘਰ ਵੱਲੋਂ।
ਹੂੰ ਹੂੰ ਆਹੋ।
ਉਹ ਸਮਝ ਲਓ ਵੀ ਦਿਨ ਆ ਗਿਆ ਹੈ।
ਅੱਛਾ।
ਹਾਂਜੀ।
ਹੁਣ ਹੈਗੇ 4 ਰੁਪਈਏ ਆਪਣੇ ਕੋਲ?
ਡੈਡੀ, ਸਭ ਕੁਝ ਹੈਗਾ ਹੈ।
ਅੱਛਾ ਅੱਛਾ, ਚੱਲ ਵਧੀਆ ਹੋ ਗਿਆ।
ਤੁਸੀਂ ਇਦਾਂ ਕਰੋ, ਹੁਣ ਗੱਲਬਾਤ ਕਰੋ।
ਗੱਲਬਾਤ ਮੇਰੇ ਹਿਸਾਬ ਨਾਲ ਤੇ ਉਹ ਆਉਣੇ ਵਾਲਾ ਵਾ।
ਅੱਜ ਹੀ?
ਅੱਜ ਹੀ ਭਾਵੇਂ ਆਵੇ।
ਲੈ ਫਿਰ ਤਾਂ ਸਭ ਤੋਂ ਵਧੀਆ ਇਹਨਾਂ ਤੇ।
ਤੇ ਉਹਨੇ ਸਾਫ਼ ਹੀ ਕਹਿ ਦਿੱਤਾ ਵਾ, ਕਹਿੰਦਾ ਵੀ ਅਸੀਂ ਨਹੀਂ ਇੱਥੇ ਰਹਿਣਾ, ਸਾਡਾ ਦਿਲ ਹੀ ਨਹੀਂ ਲੱਗਾ।
ਅੱਛਾ।
ਤੇ ਉਹਨੇ ਮੈਨੂੰ ਸਿੱਧਾ ਹੀ ਕਹਿ ਦਿੱਤਾ ਸੀ, ਕਹਿੰਦਾ ਵੀ ਮੈਂ ਨੀਗਾ ਰੱਖਣਾ। ਤੇ ਕਹਿੰਦਾ ਜਦੋਂ ਮੈਂ ਵੇਚ ਹੀ ਦੇਣਾ ਵਾ ਤੇ ਮੇਰੇ ਵੱਲੋਂ ਜਿਹੜਾ ਮਰਜ਼ੀ ਲਵੇ, ਤੇ ਜੇ ਤੁਸੀਂ ਲੈ ਸਕਦੇ ਹੋ ਨਾ ਲੈ ਲਓ, ਮੈਨੂੰ ਕਾਹਦਾ ਇਤਰਾਜ਼ ਵਾ।
ਅੱਗੇ ਮੈਂ ਨਵਦੀਪ ਨਾਲ ਵਾਲੀ ਗੱਲ ਕਰਕੇ ਹਟਿਆ ਵਾਂ।
ਅੱਛਾ।
ਮੈਂ ਕਿਹਾ ਵੀ ਲੈਣ ਤੇ ਆਪਾਂ ਸ਼ਹਿਰ ਵੀ ਲੈ ਸਕਦੇ ਹਾਂ।
ਹਾਂ।
ਪਰ ਮੈਂ ਕਿਹਾ ਜਿਹੜੀਆਂ ਉੱਥੇ ਯਾਦਾਂ ਜੁੜੀਆਂ ਨੇ ਨਾ, ਮੈਂ ਕਿਹਾ ਉਹ ਵਾਲੀ ਗੱਲ ਸ਼ਹਿਰ ਨਹੀਂ ਜਾ ਕੇ ਬਣਨੀ।
ਅਵਲ ਤੇ ਉਹ ਅੱਜ ਹੀ ਆਊਗਾ।
ਚਲੋ ਕੋਈ ਗੱਲ ਨਹੀਂ।
ਜੇ ਹੋ ਸਕਿਆ ਨਾ ਆਇਆ ਤੇ ਫਿਰ ਕੱਲ ਨੂੰ ਤੇ ਪੱਕਾ ਨਾ।
ਠੀਕ ਆ, ਆਪਾਂ ਇਦਾਂ ਕਰੀਏ ਫਿਰ, ਇੱਕ ਵਾਰੀ ਬੈਂਕ 'ਚ ਚੱਲੀਏ।
ਬੈਂਕ 'ਚ ਪੁੱਤ ਮੈਂ ਕੀ ਕਰਨਾ ਜਾ ਕੇ?
ਮੇਰੀ ਗੱਲ ਤੇ ਸੁਣੋ ਪਹਿਲਾਂ।
ਹਾਂ।
ਉੱਥੇ ਪੈਸੇ ਜਿਹੜੇ ਨੇ ਹੁਣ ਆਪਾਂ ਨੂੰ ਇੱਕੋ ਵਾਰੀ ਤੇ ਸਾਰੇ ਉਹਨਾਂ ਦੇ ਨਹੀਂ ਦੇਣੇ।
ਆਹੋ, ਇਹ ਤੇ ਆ।
ਇਹ ਵੀ ਵੇਖੋ ਕਿੱਡੀ ਵੱਡੀ ਰਕਮ ਹੈ। ਕੁਝ ਪੈਸੇ ਤੁਹਾਡੇ ਅਕਾਊਂਟ 'ਚ ਕਰਾਉਣੇ ਆ ਟ੍ਰਾਂਸਫਰ।
ਆਹੋ, ਇਹ ਤੇ ਗੱਲ ਆ।
ਆਪਾਂ ਕਢਾ ਲਿਆਵਾਂਗੇ ਅੱਜ।
ਸਹੀ ਗੱਲ ਆ।
ਹਨਾ, ਜੇ ਮੰਨ ਲਓ ਗੱਲਬਾਤ ਕਰਨੀ ਹੈ, ਕੋਈ ਸਾਈ ਸਾਈ ਤੇ ਦਵਾਂਗੇ ਨਾ।
ਆਹੋ, ਨਾਲੇ ਮੁੜ ਕੇ ਦੋਵਾਂ ਤਿੰਨਾਂ ਅਕਾਊਂਟਾਂ 'ਚੋਂ ਫਿਰ ਪੇਮੈਂਟ ਕੱਢ ਕੱਢ ਕੇ ਤੇ ਇਕੱਠੀ ਕਰ ਲਾਂਗੇ।
ਹਾਂ।
ਇਹ ਗੱਲ ਠੀਕ ਆ ਤੇਰੀ।
ਤੇ ਹੋਰ।
ਇੱਕੋ ਥਾਂ ਹੋਊਗੀ ਤੇ ਫਿਰ ਉਹਨਾਂ ਦੇਣੇ ਥੋੜੇ ਆ। ਕੁਝ ਆਪਣੇ ਮਾਂ ਵਾਲੇ ਅਕਾਊਂਟ 'ਚੋਂ ਕੱਢ ਲਈਂ।
ਕੋਈ ਗੱਲ ਨਹੀਂ, ਉਹ ਵਾਲੇ ਵੇਖ ਲਾਂਗੇ ਜੇ ਲੋੜ ਪਈ।
ਤੇ ਬਾਕੀ ਪੁੱਤ ਹੁਣ ਇੱਕ ਕੰਮ ਕਰੀਂ। ਸੰਨੀ ਤੇਰੇ ਨਾਲ ਤੁਰਿਆ ਵਾ, ਉਹਦੇ ਨਾਲ ਕੋਈ ਹੇਰਾ ਫੇਰੀ ਨਾ ਹੋਏ।
ਇੱਧਰ ਦੇਖੋ, ਮਹੀਨੇ ਦੇ ਮਹੀਨੇ ਹਿਸਾਬ ਹੁੰਦਾ ਹੈ।
ਹਾਂ।
ਜਿਹੜਾ ਉਹਦਾ ਹੈ ਨਾ, ਉਹਦੇ ਖਾਤੇ 'ਚ ਜਾਂਦਾ ਤੇ ਬਾਕੀ ਚਲੋ ਜਿਹੜਾ ਵਾ ਖਰਚਾ ਵਰਚਾ ਹੀ ਸਾਂਝਾ ਕਰੀ ਜਾਂਦੇ ਆ।
ਖਰਚਾ ਕਰਨ ਤੋਂ ਬਾਅਦ 'ਚ ਪੈਸੇ ਅੱਧੇ ਅੱਧੇ ਉਹਨੂੰ ਦੇਈ ਜਾਣਾ ਨਾਲ ਨਾਲ।
ਬਿਲਕੁਲ, ਬਿਲਕੁਲ। ਮੈਂ ਇਹ ਆ ਵੀ ਲੜਾਈ ਝਗੜੇ 'ਚ ਨਹੀਂ ਆਪਾਂ ਆਉਣਾ ਹੈਗਾ।
ਗੱਲ ਮੁੱਕ ਗਈ ਫਿਰ। ਤੇ ਜੇ ਕਿਤੇ ਲੋੜ ਪਊਗੀ ਥੋੜੇ ਬਹੁਤੇ ਦੀ, ਤੇ ਚੱਲ ਇਹਨਾਂ ਕੋਲ ਲੈ ਕੇ ਵਰਤ ਵੀ ਲਵਾਂਗੇ, ਜੇ ਇਹਨਾਂ ਨੂੰ ਲੋੜ ਹੋਏ ਇਹ ਵਰਤ ਲੈਣ।
ਕੋਈ ਗੱਲ ਹੀ ਨਹੀਂ, ਮੈਂ ਨਾ ਵੀ ਇੱਕ ਦੂਜੇ ਦੇ ਕੰਮ ਆਉਂਦਾ ਭੈਣ ਭਰਾ, ਹੋਰ ਕੀ ਹੈ।
ਹੁਣ ਗੱਲ ਤੇ ਸਾਰੀ ਹੋ ਜੂਗੀ ਉਹਦੇ ਨਾਲ ਇੱਕ ਅੱਧੇ ਦਿਨ 'ਚ। ਹੁਣ ਇਹ ਨਹੀਂ ਪਤਾ ਵੀ ਅਗਲਾ ਮੰਗਦਾ ਕੀ ਆ ਤੇ ਕੀ ਹਿਸਾਬ ਕਿਤਾਬ ਆ।
ਚਲੋ ਕੋਈ ਗੱਲ ਨਹੀਂ ਆ, ਜੇ ਡੈਡੀ ਮਾਸਾ ਵੱਧ ਵੀ ਦੇਣੇ ਪੈਣਗੇ ਨਾ, ਜਿੰਨੇ ਦਾ ਆਪਾਂ ਦਿੱਤਾ ਸੀ। ਇਹ ਆ ਵੀ ਇੱਕ ਵਾਰੀ ਪਿੰਡ 'ਚ ਤਾਂ ਪਤਾ ਲੱਗ ਜਾਏਗਾ ਨਾ।
ਆਹੋ, ਇਹ ਲੈ ਲਿਆ, ਸਹੀ ਗੱਲ ਆ।
ਉਹਨਾਂ ਲੈ ਲਿਆ। ਹੁਣ ਆਪਾਂ ਹੁਣ ਜਦੋਂ ਪਿੰਡ 'ਚ ਜਾਂਦੇ ਆ, ਕਿਸੇ ਨਾਲ ਨਿਗਾਹ ਥੋੜਾ ਮਿਲਾਈ ਜਾਂਦੀ ਹੈ।
ਗੱਲ ਤੇ ਵਿਆਹੀ ਜਾਊਗੀ ਨਾ। ਲੋਕੀ ਸਮਝਦੇ ਆ ਵੀ ਸਾਰਾ ਕੁਝ ਬਣਿਆ ਸੀ ਤੇ ਉਜਾੜ ਕੇ ਬਹਿ ਗਏ ਆ।
ਹਾਂ, ਪਰ ਹੁਣ ਇਹ ਆ ਵੀ ਜਦੋਂ ਲੋਕਾਂ ਨੂੰ ਪਤਾ ਲੱਗਾ ਤੇ ਫੇਰ ਵੇਖਿਓ ਅੱਖਾਂ ਅੱਡੇ ਦੇ ਅੱਡੀਆਂ ਰਹਿ ਜਾਣੀਆਂ ਨੇ।
ਮੈਂ ਨਾ ਵੀ ਉਦੋਂ ਹੀ ਪਤਾ ਲੱਗੇ ਜਦੋਂ ਕੰਮ ਨਿਬੜ ਹੀ ਜਾਏ।
ਹਾਂ।
ਉਦਾਂ ਅਸੀਂ ਉਦੋਂ ਚੰਗੇ ਵੇਲੇ ਇਹ ਗੱਲ ਕਰ ਲਈ। ਉਹ ਬਹੁਤਿਆਂ ਬੰਦਿਆਂ ਕੋਲ ਗਿਆ ਨਹੀਂਗਾ, ਉਦਾਂ ਉਹਨੇ ਹੁਣ ਗੱਲ ਸਾਡੇ ਨਾਲ ਹੀ ਕਰਨੀ ਆ।
ਇੱਕ ਗੱਲ ਹੈਗੀ ਜੇ, ਜੇ ਉਹ ਕਿਸੇ ਹੋਰ ਨਾਲ ਗੱਲ ਕਰਦਾ ਜਾਂ ਕਿਸੇ ਨੂੰ ਪਤਾ ਲੱਗ ਜਾਂਦਾ ਨਾ, ਤੇ ਲੋਕਾਂ ਸਾਨੂੰ ਨਹੀਂ ਲੈਣ ਦੇਣਾ ਉਹ ਵਾਲਾ ਘਰ।
ਆਹੋ, ਇਹ ਤੇ ਹੈ ਹੀ ਆ।
ਪਤਾ ਹੀ ਹੈ ਕਿੱਦਾਂ ਲੱਗਦੇ ਨੇ ਤੁਹਾਡੇ ਨਾਲ।
ਨਾਲੇ ਬੰਦਾ ਉਹ ਸ਼ਰੀਫ ਆ, ਉਹ ਬੰਦਾ ਮੁੰਡਾ ਚੰਗਾ ਵਾ।
ਤੇ ਚੱਲੀਏ ਫਿਰ ਆਪਾਂ ਹੁਣੇ?
ਚੱਲ, ਮਾਂ ਆਪਣੀ ਨੂੰ ਦੱਸਿਆ ਵੀ ਅਸੀਂ ਚੱਲੇ ਜਰਾ ਕੁ ਬੈਂਕ 'ਚ।
ਚਲੋ ਤੇ
ਮੈਂ ਤਾਂ ਇਦਾਂ ਹੀ ਚੱਲ ਜਾਣਾ, ਠੀਕ ਆ, ਜਿੱਦਾਂ ਦਾ ਹੈਗਾ ਵਾ।
ਕੋਈ ਨਹੀਂ, ਵੇਖ ਲਓ ਜੇ ਚੇਂਜ ਕਰਨੇ ਤੇ ਕਰ ਵੀ ਲਓ।
ਬਦਲਣਾ ਮੈਂ ਕੀ ਆ, ਠੀਕ ਆ, ਗਰਮੀ ਲੱਗਣ ਡਈ ਆ।
ਤੇ ਉਹ ਆਪਣਾ ਤੁਹਾਡੇ ਵਾਲੀ ਕਾਪੀ ਕਿੱਥੇ ਆ?
ਉਹ ਮਾਂ ਤੇਰੀ ਨੇ ਰੱਖੀ ਆ।
ਠੀਕ ਆ, ਚਲੋ ਆਓ ਹੁਣ ਡੈਡੀ।
ਚੱਲੀਏ?
ਹਾਂਜੀ।
ਚੱਲ। ਮੋੜ ਲਾ ਫੇਰ।
ਤਾਇਆ ਜੀ, ਕਿੱਧਰ ਚੱਲੇ ਹੋ?
ਉਹ ਬੈਂਕ 'ਚ ਚੱਲੇ ਜਰਾ, ਕੰਮ ਸੀ ਥੋੜਾ ਜਿਹਾ, ਬਾਕੀ ਤੈਨੂੰ ਆਣ ਕੇ ਦੱਸਨੇ ਆ।
ਉਹ ਸਨੀ, ਉਹ ਜਿਹੜਾ ਤੈਨੂੰ ਮੈਂ ਕੰਮ ਦੱਸਿਆ ਸੀ।
ਠੀਕ ਆ, ਠੀਕ ਆ, ਠੀਕ ਆ।
ਆਹੋ, ਤੇ ਮੈਂ ਕਿਹਾ ਚੱਲ ਹੋ ਆਈਏ।
ਆਹੋ, ਨਹੀਂ ਕੋਈ ਨਹੀਂ, ਹੋ ਆਓ। ਤੇ ਬਾਕੀ ਤਾਇਆ ਜੀ, ਕਿਸੇ ਚੀਜ਼ ਦੀ ਲੋੜ ਹੋਊਗੀ ਤੇ ਦੱਸ ਦਿਓ, ਜੇ ਕਿਤੇ ਪੈਸਾ ਥੋੜਾ ਵਧੂਗਾ ਘਟੂਗਾ ਤੇ ਦੱਸ ਦਿਓ ਕੋਈ।
ਕੋਈ ਗੱਲ ਹੀ ਨਹੀਂ, ਮੈਂ ਨਾ ਚੱਲ ਜੇ ਹੁਣ ਬਣਦੀ ਗੱਲ ਤਾਂ ਲਾਈਏ ਕਿਸੇ ਬੰਨੇ।
ਨਹੀਂ ਨਹੀਂ, ਵਧੀਆ ਵਾ।
ਹੈਂ?
ਮਾਰੋ ਮਿਰਚ।
ਆਪਣੀ ਚੀਜ਼ ਆਪਣੇ ਹੱਥ ਆ ਜੇ, ਹੋਰ ਕੀ ਚਾਹੀਦਾ।
ਮੈਂ ਤੁਸੀਂ
ਲੇਟ ਨਾ ਹੋ ਜਾਈਏ।
ਚਲੋ ਅਸੀਂ ਹੋ ਆਓ, ਅਸੀਂ ਆਉਂਦੇ ਹੀ ਹਾਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚੱਲ ਵੀ ਜਵਾਨਾ।
ਹਾਂ।
ਚੱਲ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੀਂ। ਸਰਨ।
ਹਾਂਜੀ।
ਕੀ ਕਰਨ ਡਈ ਆ?
ਕੁਛ ਨਹੀਂ, ਚਾਹ ਧਰੀ ਸੀਗੀ।
ਪਾਣੀ, ਪਾਣੀ ਦੇ, ਠੰਡਾ ਪੀ ਲੈਣ।
ਕਿੱਥੋਂ ਆਏ ਤੁਸੀਂ?
ਉਹ ਕਿਤੇ ਨਹੀਂ, ਉਹ ਬੱਤੀ ਆਈ ਸੀ ਤੇ ਬੰਬੀ ਛੱਡ ਕੇ ਆਈ ਉਹ।
ਅੱਛਾ।
ਆਹੋ, ਤੇ ਆ ਆਉਣ ਡਿਆ ਤੇ ਉਧਰੋਂ ਤਾਏ ਹੋਣੀ ਮਿਲ ਪਏ।
ਉਹ ਕਿੱਥੇ ਗਏ?
ਉਹ ਗਏ ਯਾਰ ਕੰਮ ਹੀ ਆਪਣੇ ਕੋਈ, ਉਹ ਘਰ ਘੁਰ ਦੇ ਮਸਲੇ 'ਚ।
ਚੱਲ ਵਧੀਆ, ਉਹ ਕੰਮ ਬਣ ਜੇ ਉਹਨਾਂ ਦਾ ਵੀ।
ਮੈਂ ਕਹਿਣਾ ਸਗੋਂ ਬਣ ਜੇ।
ਆਹੋ, ਚੰਗੀ ਗੱਲ ਆ।
ਆਪਣੀ ਚੀਜ਼ ਆਪਣੇ ਕੋਲ ਹੀ ਆਵੇ। ਮੰਮੀ ਹੋਣੀ ਕਿੱਥੇ ਆ?
ਕੁਛ ਨਹੀਂ, ਉਹ ਇੱਧਰ ਬੈਠੇ ਹੀ ਪਰਲੇ ਕਮਰੇ 'ਚ, ਤੇ ਚਾਹ ਕਹਿਣ ਡਏ ਸੀ ਬਣਾ ਕੇ ਲਿਆ, ਉਹ ਬਣਾਉਣਾ ਹੀ।
ਉਹ ਇੰਨੀ ਗਰਮੀ ਆ ਤੇ ਚਾਹ ਦਾ ਖਹਿੜਾ ਹੀ ਨਹੀਂ ਛੱਡਦੇ।
ਤੇ ਹੁਣ ਕੀ ਕਰੀਏ?
ਜਦੋਂ ਵੇਖ ਲੋ ਚਾਹ ਚਾਹ, ਕੋਈ ਨਿੰਬੂ ਪਾਣੀ ਬਣਾ ਕੇ ਦੇ ਦੇ ਇਹਨਾਂ ਨੂੰ।
ਨਹੀਂ, ਹੁਣ ਚਾਹ ਬਣਾ ਕੇ ਦਿੰਨੀ ਆ, ਬਣਾ ਲਾਂਗੇ ਬਾਅਦ ਚ ਨਿੰਬੂ ਪਾਣੀ। ਲੈਣਾ ਹੋਰ ਪਾਣੀ ਤੁਸੀਂ?
ਨਹੀਂ ਬਸ, ਮੈਂ ਚਲੋ ਜਾਣਾ ਉਧਰ ਕੋਈ।
ਪਿੰਦਰ।
ਹਾਂਜੀ।
ਉੱਥੇ ਖਿਲਾਰੀ ਹਾਂ, ਵੇਖੀਏ ਭਲਾ ਜੇ ਘਰ ਹੋਵੇ ਤੇ ਮਿਲ ਹੀ ਲਈਏ।
ਡੈਡੀ, ਇਹ ਤੇ ਜਿੰਦਰਾ ਲੱਗਾ ਜੇ।
ਅਜੇ ਫਿਰ ਆਇਆ ਨਹੀਂ ਲੱਗਦਾ ਮੈਨੂੰ।
ਜਿੱਦਾਂ ਤੁਸੀਂ ਦੱਸਣ ਡਏ ਵੀ ਕੱਲ ਨੂੰ ਆਖਣ ਡਏ ਸੀ ਆਵਾਂਗਾ, ਪੱਕਾ ਹੋ ਸਕਦਾ ਕੱਲ ਨੂੰ ਹੀ ਆਵੇ। ਤੇ ਚਲੋ ਚੰਗਾ ਸਗੋਂ, ਨਾਲੇ ਆਪਾਂ ਆਪਣਾ ਕੰਮ ਕਰ ਆਈਏ।
ਅਸੀਂ ਪਤਾ ਥੋ ਕਰ ਲਈਏ, ਹਾਂ।
ਆਹੋ।
ਜਦੋਂ ਆਏਗਾ ਆਪੇ ਗੱਲ ਹੋ ਜਾਣੀ ਆ।
ਹਾਂਜੀ, ਹਾਂਜੀ।
ਫੋਨ ਤੇ ਕਰੇਗਾ ਹੀ।
ਬਾਕੀ ਨੰਬਰ ਤੇ ਹੈਗਾ ਹੀ ਉਹਦਾ।
ਆਹੋ, ਚੱਲ ਤੂੰ ਬੈਂਕ ਚ ਹੋ ਗਿਆ ਈ, ਉਹ ਤੇ ਕੰਮ ਕਰੀਏ।
ਚੱਲ ਭੈਣ ਜੀ, ਚੰਗੇ ਵਾਲੇ ਕੱਪੜੇ ਧੋ ਲਏ ਤੇ ਸੁੱਕ ਵੀ ਗਏ ਟਾਈਮ ਦੇ ਨਾਲ।
ਆਹ ਤੇ ਅੰਦਰ ਪਾ ਲਈਦੇ ਆ, ਬਾਹਰ ਤੇ ਧੁੱਪ ਦੇ ਨਾਲ ਉਹਦਾ ਰੰਗ ਖਰਾਬ ਹੋ ਜਾਂਦਾ।
ਹੁੰਦੇ ਤੇ ਹੈਗੇ ਆ, ਪਰ ਇਹ ਆ ਵੀ ਜਦੋਂ ਮੀਂਹ ਪੈਂਦਾ ਵਾ ਨਾ, ਫੇਰ ਨਹੀਂ ਉਹ ਕੱਪੜੇ ਸੁੱਕਦੇ।
ਫੇਰ ਨਹੀਂ ਸੁੱਕਦੇ।
ਅੰਤਰੀ ਸਿੱਲ ਹੀ ਸਿੱਲ ਰਹਿੰਦੀ ਅੰਦਰ ਬਾਹਰ।
ਹਾਂ, ਇਹ ਗੱਲ ਤੇਰੀ ਸਹੀ ਜੀਵਨ।
ਕੱਪੜੇ ਸੁੱਕੇ ਹੋਣ ਤੇ ਫੇਰ ਹੀ ਵਧੀਆ ਲੱਗਦਾ ਵਾ। ਸ਼ਰਨ ਨੂੰ ਕਿਹਾ ਸੀ ਚਾਹ ਬਣਾਵੀਂ ਘੁੱਟ।
ਸ਼ਰਨ ਪੁੱਤ।
ਪਤਾ ਨਹੀਂ ਕਿੱਥੇ ਭੈਣ ਜੀ, ਭਾਜੀ ਹੁਣੀ ਗਏ ਆ ਨਾ?
ਬਣੀ ਨਹੀਂ ਚਾਹ ਹਲੇ? ਹਾਂਜੀ, ਗਏ ਨੇ।
ਤੁਸੀਂ ਫੋਨ ਕਰਨਾ ਸੀ, ਸਬਜ਼ੀ ਲੈ ਆਉਂਦੇ ਹੁੰਦੇ।
ਚੱਲ ਕੋਈ ਨਹੀਂ, ਕਰ ਦਿੰਨੀ।
ਆਹੋ, ਅੱਜ ਨਾ ਕੁਛ ਨਹੀਂ ਲੱਭਣ ਡਿਆ ਧਰਨ ਵਾਸਤੇ।
ਕੋਈ ਨਹੀਂ, ਕੋਈ ਨਹੀਂ, ਮੈਂ ਉਹਨਾਂ ਨੂੰ ਫੋਨ ਕਰਨੀ ਆ।
ਸ਼ਰਨ, ਤੂੰ ਕਿੱਥੇ ਚਲ ਗਈ ਸੀ?
ਬਸ ਉਹ ਆ ਗਈ ਮੁੜ ਕੇ ਪਾਣੀ ਪੀਣ ਤੇ ਮੈਂ ਕਿਹਾ ਗੱਲੀਂ ਲੱਗ ਗਈ।
ਉਹੀ ਮੈਂ ਆਖਾਂ, ਮੈਂ ਕਿਤੇ ਗੱਲੀਂ ਲੱਗ ਗਈ ਆ। ਇੰਨੇ ਚਿਰ ਦੀ ਮੈਂ ਚਾਹ ਮੰਗਣ ਡਏ ਆ ਤੇ ਸਾਡੇ ਤੇ ਜੀ ਨੂੰ ਕੁਛ ਹੋਣ ਡਿਆ ਦੋਵਾਂ ਜਾਣੀਆਂ ਨੂੰ, ਕਿਦਾਂ ਪਤਾ ਚਾਹ ਮਿਲ ਜੇ ਕਿਸ ਤਰ੍ਹਾਂ ਸਾਨੂੰ।
ਉਹ ਵੀ ਕਹਿਣ ਡਏ, ਕਹਿੰਦੇ ਚਾਹ ਨਾ ਦਿਆ ਕਰ, ਇੰਨੀ ਗਰਮੀ ਹੁੰਦੀ ਹੈ, ਨਿੰਬੂ ਪਾਣੀ ਬਣਾ ਕੇ ਦੇ।
ਹਾਏ ਹਾਏ, ਨੀ ਜਿਹੜਾ ਚਾਹ ਨੇ ਕੰਮ ਕਰਨਾ, ਨਿੰਬੂ ਪਾਣੀ ਨੇ ਥੋੜੀ ਕਰਨਾ ਵਾ।
ਮੈਂ ਕਿਹਾ, ਮੈਂ ਚੱਲ ਹੁਣ ਚਾਹ ਦੇ ਆਉਂਦੀ ਆ, ਬਾਅਦ ਚ ਬਣਾ ਦਾਂਗੇ ਫਿਰ।
ਚਾਹ ਪੀ ਲਈਏ ਨਾ ਤੇ ਮੁੜ ਕੇ ਤੇਹ ਨਹੀਂ ਲੱਗਦੀ ਹੈਗੀ। ਓਦਾਂ ਰਾਤੀ ਰਾਤ 24 ਘੰਟੇ ਪਾਣੀ ਪੀਵੀ ਜਾਈਏ।
ਚਾਹ ਵੀ ਨਹੀਂ ਚੰਗੀ ਓਦਾਂ ਹੀ।
ਉਹ ਕੁਛ ਨਹੀਂ ਹੁੰਦਾ, ਅਸੀਂ ਬਥੇਰੀ ਪੀਂਦੇ ਨੇ, ਅਸੀਂ ਹੁਣ ਗਿੱਝ ਗਏ ਆ।
ਅਸੀਂ ਨਹੀਂ ਰਹਿ ਸਕਦੀਆਂ ਚਾਹ ਤੋਂ ਬਿਨਾਂ। ਤੁਸੀਂ ਪੀਆ ਕਰੋ ਨਿੰਬੂ ਪਾਣੀ।
ਪੀਓ ਤੁਸੀਂ ਫਿਰ ਚਾਹ।
ਨਿਆਣਿਆਂ ਵਿਚਾਰਿਆਂ ਨੂੰ ਇਹ ਵੀ ਸਾਡੀਆਂ ਮਾਵਾਂ ਚਾਹ ਬੜੀ ਪੀਂਦੀਆਂ, ਇਹ ਚਾਹ ਨਾ ਪੀਣ ਤੇ ਇਹਨਾਂ ਨੂੰ ਕਿਤੇ ਕੁਛ ਹੋ ਨਾ ਜਾਵੇ।
ਗੱਲ ਤੇ ਨਿਆਣਿਆਂ ਦੀ ਵੀ ਸੱਚੀ ਆ। ਓਦਾਂ ਕਹਿੰਦੇ ਵੀ ਚਾਹ ਤੋਂ ਬੜਾ ਕੁਛ ਹੁੰਦਾ ਵਾ, ਪਰ ਸਾਨੂੰ ਆਦਤ ਬੜੀ ਪੈ ਗਈ ਆ, ਜੇ ਰੋਟੀ ਖਾ ਲਈਏ ਤਾਂ ਚਾਹ, ਮਗਰੇ ਹੁੰਦਾ ਕਿ ਉਸੇ ਵੇਲੇ ਚਾਹ ਮਿਲ ਜੇ, ਪਤਾ ਨਹੀਂ ਕੀ ਹੁੰਦਾ ਵਾ।
ਅੱਖਾਂ ਹੀ ਨਹੀਂ ਖੁੱਲਦੀਆਂ।
ਨਹੀਂ ਖੁੱਲਦੀਆਂ।
ਚਾਹ ਨਾ ਪੀਏ।
ਸਹੀ ਗੱਲ ਵਾ।
ਓਹੋ, ਦੇਣ ਵਾਲੇ ਵੀ ਅੱਜ ਵੱਟ ਹੀ ਨਿਕਲੇ ਆ। ਕਦੋਂ ਮੀਂਹ ਪਏਗਾ ਤੇ ਕਿਤੇ ਮਸਾਂ ਠੰਡਾ ਹੋਵੇਗਾ। ਏਸੀ ਵੀ ਇੱਕ ਜਾਨ ਹੀ ਬਣ ਗਿਆ ਬੰਦੇ ਦੀ ਗਰਮੀ ਦੇ ਵਿੱਚ। ਲਾਵਾਂ ਅੰਕਲ ਹੋਣਾਂ ਨੂੰ ਫੋਨ ਵੀ ਮੈਂ ਆ ਗਿਆ ਤੇ ਆ ਜਾਓ, ਫਿਰ ਗੱਲਬਾਤ ਕਰ ਲਈਏ।
Your call has been forwarded to voicemail. The person
ਲੈ ਦੱਸ, ਚੁੱਕਿਆ ਹੀ ਨਹੀਂ ਹੁਣ। ਪਹਿਲਾਂ ਤੇ ਅੰਕਲ ਕਾਹਲੇ ਬੜੇ ਸੀ। ਵੇਖਨਾ ਵਾਂ ਇੱਕ ਵਾਰੀ ਹੋਰ ਟਰਾਈ ਕਰਕੇ, ਨਹੀਂ ਤੇ ਫਿਰ ਜਿਹੜੇ ਦੂਜੇ ਪੁੱਛਣ ਡਏ ਆ ਨਾ, ਉਹਨਾਂ ਨਾਲ ਕਰਦੇ ਆ ਗੱਲਬਾਤ। ਜਦੋਂ ਆਪਾਂ ਤੇ ਚੱਲ ਜਾਣਾ ਵਾ, ਜਿੰਨੇ ਵੀ ਲੈਣਾ ਹੋਊਗਾ ਆਪੇ ਲੈ ਲਊਗਾ, ਆਪਾਂ ਨੂੰ ਇੰਨੀ ਸਿਰਦਰਦੀ ਲੈਣ ਦੀ ਕੀ ਜ਼ਰੂਰਤ ਆ।